ਤਰਨਤਾਰਨ ਜ਼ਿਮਨੀ ਚੋਣ ਇਸ ਵੇਲੇ ਸਿਰ ਤੇ ਹੈ ਔਰ ਜਲਦ ਹੀ ਤਰਨਤਾਰਨ ਦੇ ਵਿੱਚ ਮਾਹੌਲ ਵੀ ਗਰਮ ਹੁੰਦਾ ਜਾ ਰਿਹਾ ਹੈ। ਜਿਵੇਂ ਜਿਵੇਂ ਪਾਰਟੀਆਂ ਸਰਗਰਮ ਹੋ ਰਹੀਆਂ ਨੇ, ਜਿਵੇਂ ਜਿਵੇਂ ਪ੍ਰਚਾਰ ਸ਼ੁਰੂ ਹੋ ਰਿਹਾ ਹੈ, ਥੋੜੇ ਦਿਨਾਂ ਤੱਕ ਪੂਰਾ ਸਿਆਸੀ ਮਾਹੌਲ ਤਰਨਤਾਰਨ ਦੇ ਵਿੱਚ ਨਜ਼ਰ ਆਏਗਾ। ਔਰ ਉਸੇ ਚੀਜ਼ ਦੇ ਮੱਦੇਨਜ਼ਰ ਕਾਂਗਰਸ ਨੂੰ ਲੈ ਕੇ ਚਰਚਾਵਾਂ ਸੀ ਕਿ ਕਾਂਗਰਸ ਆਪਣੇ ਉਮੀਦਵਾਰ ਨੂੰ ਫਲਕਚੁਏਟ ਕਰ ਸਕਦੀ ਹੈ, ਕਾਂਗਰਸ ਆਪਣੇ ਉਮੀਦਵਾਰ ਦੀ ਥਾਂ ਤੇ ਕੋਈ ਹੋਰ ਉਮੀਦਵਾਰ ਲਾ ਸਕਦੀ ਹੈ, ਪਰ ਇਹਦੇ ਵਿੱਚ ਵੀ ਹੁਣ ਇੱਕ ਨਵਾਂ ਮੋੜ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਸਿਆਸੀ ਫਜ਼ਾਵਾਂ ਕਿਸ ਕੀ ਕਹਿੰਦੀਆਂ ਨੇ, ਕਿੱਧਰ ਵੱਲ ਨੂੰ ਵਹਿੰਦੀਆਂ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਣਨ ਨੂੰ ਆ ਰਿਹਾ ਸੀ ਕਿ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ, ਉਹਨਾਂ ਨੂੰ ਬਦਲਿਆ ਜਾ ਸਕਦਾ ਹੈ, ਪਰ ਹੁਣ ਇਹ ਲੱਗ ਰਿਹਾ ਹੈ ਕਿ ਪ੍ਰਤਾਪ ਬਾਜਵਾ ਉਹਨਾਂ ਦੇ ਹੀ ਹੱਕ 'ਚ ਖੜ ਗਏ ਹੈ। ਕੀ ਚੱਲਦਾ ਪਿਆ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਦੋ ਹਜ਼ਾਰ ਸਤਾਈ ਦਾ ਇਹਨੂੰ ਆਪਾਂ ਸੈਮੀ ਫਾਈਨਲ ਹੀ ਕਹਿ ਦਈਏ, ਕਿਉਂਕਿ ਸਿਰ ਤੇ ਹੀ ਆ, ਹੁਣ ਤਾਂ ਸਾਲ ਸਵਾ ਸਾਲ ਦੀ ਗੱਲ ਹੈ ਸਾਰੀ। ਹੁਣ ਵੀ ਜੇ ਕਾਂਗਰਸੀ ਲੀਡਰਾਂ ਨੇ ਆਪਣੇ ਆਪ ਨੂੰ ਪ੍ਰੂਵ ਨਾ ਕੀਤਾ ਤੇ ਫਿਰ ਇਹ ਕਦੀ ਪ੍ਰੂਵ ਨਹੀਂ ਕਰ ਸਕਣਗੇ, ਸਾਬਤ ਨਹੀਂ ਕਰ ਸਕਣਗੇ ਕਿ ਅਸੀਂ ਬਹੁਤ ਸਸ਼ਕਤ ਲੀਡਰ ਹਾਂ, ਬਹੁਤ ਮਜ਼ਬੂਤ ਲੀਡਰ ਹਾਂ, ਧਾਕੜ ਲੀਡਰ ਹਾਂ, ਅਸੀਂ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਵਾਂ, ਅਸੀਂ ਪੰਜਾਬ ਦੇ ਨੇਤਾ ਜਿਹੜੇ ਪ੍ਰਤੀਪੱਖ ਹੈਗੇ ਆ, ਆਪਾਂ ਜਿਹਨੂੰ ਵਿਰੋਧੀ ਦਲ ਦੇ ਨੇਤਾ ਕਹਿੰਦੇ ਹਾਂ, ਅਸੀਂ ਉਹਨਾਂ ਦੀ ਬਹੁਤ ਚੰਗੀ ਰਹਿਨੁਮਾਈ ਕਰ ਰਹੇ ਹਾਂ, ਬਹੁਤ ਵਧੀਆ ਢੰਗ ਨਾਲ ਅਸੀਂ ਕਾਂਗਰਸ ਨੂੰ ਸੂਬੇ 'ਚ ਖੜਾ ਕਰ ਲਿਆ, ਜੋ ਕੁਝ ਵੀ ਆਪਾਂ ਸਮਝ ਸਕਦੇ ਹਾਂ। ਲੇਕਿਨ ਪੰਜਾਬ ਦੀ ਜਿਹੜੀ ਗੱਲ ਹੈ ਕਿ ਕੀ ਪ੍ਰਤਾਪ ਬਾਜਵਾ ਨੇ ਟਿਕਟ ਤਾਂ ਕਰਨ ਸਿੰਘ ਬੁਰਜ ਨੂੰ ਦਵਾਤੀ, ਕਿ ਉਹ ਇਹਨੂੰ ਹੁਣ ਸਿਰੇ ਚਾੜ੍ਹ ਪਾਣਗੇ, ਉੱਥੇ ਵੋਟਾਂ ਲਿਆ ਪਾਣਗੇ? ਹਾਲਤ ਇਹ ਹੈ ਕਿ ਪੰਜਾਬ ਨੇ ਹਜੇ ਤੱਕ ਕਾਂਗਰਸ ਨੇ ਜਿਮਣੀ ਚੋਣਾਂ ਦੇ ਵਿੱਚ ਕਾਂਗਰਸ ਦਾ ਜਿੱਥੇ ਵੀ ਪ੍ਰਦਰਸ਼ਨ ਹੈਗਾ ਕਾਫੀ ਨਿਰਾਸ਼ਾਜਨਕ ਰਿਹਾ। ਜੇ ਮੰਨ ਲਓ ਜਲੰਧਰ ਦੀ ਚੋਣ ਹੈਗੀ ਹੈ, ਜਲੰਧਰ ਵੈਸਟ ਦੀ, ਕਿੰਨੀਆਂ ਤੀਹ ਹਜ਼ਾਰ ਤੋਂ ਵੋਟਾਂ ਨਾਲ ਹਾਰ ਗਏ। ਲੁਧਿਆਣੇ ਵਾਲੀ ਗੁੱਟਬਾਜੀ ਕਰਕੇ ਉੱਥੇ ਗਿਆਰਾਂ ਹਜ਼ਾਰ ਵੋਟਾਂ ਨਾਲ ਹਾਰ ਗਏ, ਸੰਜੀਵ ਅਰੋੜਾ ਜਿੱਤ ਗਏ, ਭਾਰਤ ਭੂਸ਼ਣ ਆਸ਼ੂ ਐਡਾ ਵੱਡਾ ਚਿਹਰਾ ਸੀ, ਹਾਰ ਗਏ। ਕਾਂਗਰਸ ਦੀ ਬੇਸਿਕਲੀ ਸਮੱਸਿਆ ਇਹ ਹੈਗੀ ਹੈ ਕਿ ਆਪਸ 'ਚ ਵੰਡੇ ਹੋਏ ਆ। ਹੁਣ ਜੇ ਪ੍ਰਤਾਪ ਬਾਜਵੇ ਨੇ ਟਿਕਟ ਨੂੰ ਜੇ ਆ ਧੱਕੇ ਨਾਲ ਕਰਾ ਲਿਆ ਕਿ ਕਰਨ ਸਿੰਘ ਬੁਰਜ ਹੀ ਰਹੂਗਾ, ਨਾ ਜਸਵੀਰ ਸਿੰਘ ਡਿੰਪੇ ਨੂੰ ਲੈਣ ਦਿੱਤੀ, ਨਾ ਗੁਰਜੀਤ ਔਜਲੇ ਨੂੰ ਰਹਿਣ ਦਿੱਤੀ ਤੇ ਨਾ ਜੀਰੇ ਤੱਕ ਆਈ ਟਿਕਟ। ਤੇ ਹੁਣ ਕਿਤੇ ਨਾ ਕਿਤੇ ਕਾਂਗਰਸ ਦਾ ਇੱਕ ਵੱਡਾ ਧੜਾ ਇਸ ਚੀਜ਼ ਦੀ ਕੋਸ਼ਿਸ਼ ਵੀ ਕਰੇਗਾ ਕਿ ਪ੍ਰਤਾਪ ਬਾਜਵਾ ਉੱਥੇ ਆਪਣੇ ਆਪ ਨੂੰ ਸਾਬਤ ਨਾ ਕਰ ਸਕੇ। ਹਾਲਾਂਕਿ ਹਜੇ ਤੱਕ ਪ੍ਰਤਾਪ ਬਾਜਵਾ ਇੰਨੇ ਸਾਲ ਹੋ ਗਏ ਸਿਆਸਤ ਦੇ ਵਿੱਚ ਤੇ ਮੈਂ ਪ੍ਰਤਾਪ ਬਾਜਵੇ ਨੂੰ ਹਜੇ ਤੱਕ ਆਪਣੇ ਆਪ ਨੂੰ ਸਾਬਤ ਕਰਦੇ ਵੇਖਿਆ ਨਹੀਂ, ਕਿਉਂਕਿ ਜੇ ਪੰਜਾਬ ਦੀ ਪ੍ਰਧਾਨਗੀ ਇਹਨਾਂ ਦੇ ਕੋਲ ਰਹੀ ਆ, ਲਾਹ ਕੇ ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾਇਆ, ਜੇ ਇੰਨਾ ਹੀ ਮਜ਼ਬੂਤ ਪ੍ਰਧਾਨ ਹੁੰਦਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਨਹੀਂ ਲੈ ਸਕਦਾ ਸੀ, ਜੋ ਮੈਂ ਆਪਣੇ ਆਪ 'ਚ ਸਮਝਦਾ। ਦੂਜੀ ਜਿਹੜੀ ਗੱਲ ਹੈ ਕਿ ਇੱਕ ਵਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਐਮ ਐਲ ਏ ਇਕੱਠੇ ਕਰਕੇ ਸਾਰੇ ਦਿੱਲੀ ਵੀ ਗਏ ਕਿ ਇਹਨੂੰ ਬਦਲ ਦਿਓ, ਫਿਰ ਵੀ ਦਿੱਲੀ ਵਾਲਿਆਂ ਨੇ ਘੁਮਾ ਫਿਰਾ ਕੇ ਇਹਨਾਂ ਨੂੰ ਵਾਪਸ ਤੋਰ ਦਿੱਤਾ ਤੇ ਕੁਛ ਹੱਥ ਪੱਲੇ ਫੜਾਇਆ ਨਹੀਂਗਾ।
ਇਦਾਂ ਹੀ ਜੇ ਮੈਂ ਇੰਨੀ ਗੱਲ ਹੀ ਕਹਾਂ ਕਿ ਹੁਣ ਮੰਨ ਲਓ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਿਆ, ਬਦਲਣ ਤੋਂ ਬਾਅਦ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਲਾਇਆ, ਤੇ ਲਾਉਣ ਨੂੰ ਪ੍ਰਤਾਪ ਬਾਜਵੇ ਨੂੰ ਛੇ ਮਹੀਨੇ ਲਈ ਲਾ ਸਕਦੇ ਸੀ, ਕੋਈ ਸਮੱਸਿਆ ਨਹੀਂ ਸੀ, ਜਦ ਤੱਕ ਉਹ ਲਾ ਸਕਦੇ ਸੀ। ਛੇ ਮਹੀਨੇ ਬਾਅਦ ਚੋਣ ਹੋਣੀ ਸੀ, ਜਦ ਤੱਕ ਵੈਸੇ ਪੱਕੀਆਂ ਚੋਣਾਂ ਆ ਜਾਣੀਆਂ ਸੀਗੀਆਂ ਦੋ ਹਜ਼ਾਰ ਬਾਈ ਦੀਆਂ, ਲੇਕਿਨ ਉਹਨਾਂ ਨੇ ਪ੍ਰਤਾਪ ਬਾਜਵੇ ਨੂੰ ਨਹੀਂ ਲਾਇਆ। ਪ੍ਰਤਾਪ ਬਾਜਵੇ ਨੂੰ ਨਵਜੋਤ ਸਿੰਘ ਸਿੱਧੂ ਦੀ ਜਗ੍ਹਾ ਤੇ ਕਾਂਗਰਸ ਦਾ ਪ੍ਰਧਾਨ ਵੀ ਉਦੋਂ ਥਾਪ ਸਕਦੇ ਸੀ, ਲੇਕਿਨ ਉਹਨਾਂ ਨੇ ਪ੍ਰਧਾਨ ਉਹਨੂੰ ਨਹੀਂ ਲਾਇਆ। ਕਾਰਨ ਇਹ ਹੈ ਕਿ ਪ੍ਰਤਾਪ ਬਾਜਵਾ ਹਮੇਸ਼ਾ ਮਿਹਨਤ ਤਾਂ ਕਰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਪਿੱਠ ਉਹਨਾਂ ਦੀ ਸੁਣਦੀ ਆ, ਹੰਬਲਾ ਵੀ ਮਾਰਦੇ ਰਹਿੰਦੇ ਆ, ਬੋਲਦੇ ਵੀ ਰਹਿੰਦੇ ਆ, ਮਤਲਬ ਘੇਰਦੇ ਵੀ ਰਹਿੰਦੇ ਆ, ਲੇਕਿਨ ਗੱਲ ਇਹ ਹੈ ਕਿ ਇੱਕ ਪ੍ਰਧਾਨ ਦੇ ਇੱਕ ਲੀਡਰ ਉਹੀ ਕਾਮਯਾਬ ਮੰਨਿਆ ਜਾਂਦਾ ਜਿਹੜਾ ਸਾਰੀ ਪਾਰਟੀ ਨੂੰ ਇਕੱਠਾ ਕਰਕੇ ਲੈ ਕੇ ਚੱਲੇ। ਲੇਕਿਨ ਮੁਸ਼ਕਲ ਇੱਥੇ ਇਹ ਹੈਗੀ ਹੈ ਕਿ ਪ੍ਰਤਾਪ ਬਾਜਵਾ ਔਰ raja warring ਕਰਕੇ ਪੰਜਾਬ ਕਾਂਗਰਸ 'ਚ ਗੁੱਟਬਾਜੀ ਬਹੁਤ ਵੱਧਦੀ ਆ। ਜੇ ਆਪਾਂ ਕਹੀਏ ਕਿ ਮੰਨ ਲਓ ਚਰਨਜੀਤ ਚੰਨੀ ਦਾ ਧੜਾ ਅਲੱਗ ਚੱਲ ਰਿਹਾ ਹੈਗਾ, ਰਾਣਾ ਗੁਰਜੀਤ ਹੋਰੀ ਅਲੱਗ ਚੱਲ ਰਹੇ ਹੈਗੇ ਨੇ, ਜੇ ਇਹਨਾਂ ਨੂੰ ਵੀ ਆਪਾਂ ਪਰੇ ਕਰ ਦਈਏ ਤੇ ਹਜੇ ਤੁਸੀਂ ਦੇਖਿਆ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਇਹ ਸਾਰੇ ਅਲੱਗ ਨੇ। ਹੁਣ ਜਦੋਂ ਕਾਂਗਰਸ ਧੜੇਬਾਜ਼ੀ ਰਹੂਗੀ ਤੇ ਇੱਕ ਧੜਾ ਦੂਜੇ ਧੜੇ ਨੂੰ ਟੰਗ ਤਾਂ ਖਿੱਚੂਗਾ ਹੀ। ਹੁਣ ਇੱਥੇ ਮੰਨ ਲਓ ਜਦੋਂ ਜਿਮਨੀ ਚੋਣਾਂ ਸੀ, ਚੌਧਰੀ ਸੰਤੋਖ ਸਿੰਘ ਜਦੋਂ ਸਵਰਗਵਾਸ ਹੋਏ, ਉਹਨਾਂ ਦੀ ਧਰਮ ਪਤਨੀ ਜਿਹੜੀ ਆ ਡਾਕਟਰ ਕਰਮਜੀਤ ਕੌਰ ਚੌਧਰੀ ਨੂੰ ਟਿਕਟ ਦਿੱਤੀ ਗਈ, ਲੇਕਿਨ ਉਹਨਾਂ ਨੇ ਚੋਣ ਲੜੀ, ਪ੍ਰਤਾਪ ਬਾਜਵੇ ਨੇ ਪੂਰੀ ਕੰਪੇਨ ਕੀਤੀ, ਲੇਕਿਨ ਸੁਸ਼ੀਲ ਰਿੰਕੂ aam admi party ਤੋਂ ਮੈਂਬਰ ਪਾਰਲੀਮੈਂਟ ਜਿੱਤ ਗਏ। ਗੱਲ ਇਹ ਹੈ ਕਿ ਪੰਜਾਬ 'ਚ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਮੇਰੇ ਹਿਸਾਬ ਨਾਲ ਗਿਆਰਾਂ ਦੇ ਆਸ-ਪਾਸ ਤਾਂ ਹੋ ਚੁੱਕੀਆਂ ਹੈਗੀਆਂ, ਚਾਰ ਤਾਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਜਿੱਤਣ ਕਰਕੇ ਹੋਈਆਂ, ਇੱਕ ਹੀ ਵਾਰ ਮੇਰਾ ਖਿਆਲ ਗਈ ਹੈ ਜਿਹੜੀ ਬਰਨਾਲੇ ਵਾਲੀ ਆ, ਬਾਕੀ ਤਾਂ ਸਾਰੀਆਂ aam admi party ਜਿੱਤ ਕੇ ਲੈ ਗਈ ਆ। ਸਿਆਸਤ 'ਚ ਸਾਬਤ ਕਰਨਾ ਬੜਾ ਔਖਾ ਹੋ ਗਿਆ ਹੋਇਆ। ਹੁਣ ਪ੍ਰਤਾਪ ਬਾਜਵਾ ਨੇ ਅੜ ਕੇ ਟਿਕਟ ਤਾਂ ਲੈ ਲਈ ਆ, ਲੇਕਿਨ ਕਰਨ ਸਿੰਘ ਬੁਰਜ ਨੂੰ ਕਿੰਨੀ ਕੁ ਵੋਟ ਦਵਾ ਸਕਦੇ ਨੇ? ਕੀ ਕਾਂਗਰਸ ਉੱਥੇ ਪੁਰਾਣੀ ਵੋਟ ਤੋਂ ਉੱਪਰ ਜਾਂਦੀ ਹੈ ਤੇ ਫੇਰ ਹੀ ਕਾਂਗਰਸ ਦਾ ਬਚਾਅ ਹੋਣਾ। ਜੇ ਕਾਂਗਰਸ ਪੁਰਾਣੀ ਵੋਟ ਤੋਂ ਵੀ ਪਿੱਛੇ ਚਲੀ ਗਈ ਫਿਰ ਪ੍ਰਤਾਪ ਬਾਜਵਾ ਜਿਹੜਾ ਲਿਸਟ ਦੇ ਵਿੱਚ ਨਾਮ ਹੈਗਾ ਮੁੱਖ ਮੰਤਰੀ ਦੀ ਰੇਸ 'ਚ, ਉਹਦੇ ਉੱਤੇ ਸਵਾਲੀਆ ਨਿਸ਼ਾਨ ਲੱਗ ਜਾਣਾ। ਇਸ ਕਰਕੇ ਜੇ ਮੈਂ ਇਹ ਗੱਲ ਨੂੰ ਸਮਝਾਂ ਕਿ ਇਹ ਧੜੇ ਵੱਲੋਂ ਜਿਹੜੀ ਹੈ ਨਹੀਂ ਚੋਣ ਲੜੀ ਜਾਣੀ ਚਾਹੀਦੀ, ਕਾਂਗਰਸ ਨੂੰ ਇਕਜੁੱਟ ਹੋ ਕੇ ਹੰਬਲਾ ਮਾਰ ਕੇ ਲੜਨੀ ਚਾਹੀਦੀ, ਜਿਹੜੀ ਸਿਆਸਤ ਦੀ ਮੌਜੂਦਾ ਸਥਿਤੀ ਕਹਿੰਦੀ ਹੈ। ਲੇਕਿਨ ਗੱਲ ਇਹ ਹੈ ਕਿ ਕਾਂਗਰਸੀਆਂ ਦੇ ਖੂਨ 'ਚ ਹੀ ਹੈਗਾ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇੱਕ ਦੂਜੇ ਦੇ ਕੱਪੜੇ ਲਾਹੁਣੇ। ਇਹ ਹੁਣ ਦਾ ਨਹੀਂ ਚੱਲਿਆ ਆ ਰਿਹਾ, ਤਾਂ ਲੰਬੇ ਦੌਰ ਤੋਂ ਚੱਲਿਆ ਆ ਰਿਹਾ। ਲੇਕਿਨ ਜਿਹੜਾ ਸਾਬਤ ਕਰ ਗਿਆ, ਜੇ ਸਾਬਤ ਕਰ ਗਿਆ ਤੇ ਫਿਰ ਪ੍ਰਤਾਪ ਸਿੰਘ ਬਾਜਵੇ ਦਾ ਕੱਦ ਉੱਚਾ ਹੋ ਜਾਊਗਾ। ਜੇ ਸਾਬਤ ਨਾ ਕਰ ਪਾਇਆ ਆਪਣੇ ਆਪ ਨੂੰ ਤੇ ਫਿਰ ਪ੍ਰਤਾਪ ਸਿੰਘ ਬਾਜਵਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਨਹੀਂ ਹੋਵੇਗਾ।
ਡਾਕਟਰ ਸਾਹਿਬ, ਜਦੋਂ ਤੁਸੀਂ ਜਸਬੀਰ ਡਿੰਪਾ ਦੀ ਗੱਲ ਕਰਦੇ ਹੋ, ਤੁਸੀਂ ਕੁਲਵੀਰ ਜ਼ੀਰਾ ਦੀ ਗੱਲ ਕਰਦੇ ਹੋ, ਨਾਲ ਤੁਸੀਂ ਗੱਲ ਕਰਦੇ ਗੁਰਜੀਤ ਔਜਲਾ ਦੀ, ਇਹਨਾਂ ਦੇ ਨਾਮ ਸੁਣ ਕੇ ਐ ਪ੍ਰਤੀਤ ਹੁੰਦਾ ਹੈ ਕਿ ਕਰਨਵੀਰ ਬੁਰਜ ਨੂੰ ਉਤਾਰ ਕੇ ਕਾਂਗਰਸ ਨੇ ਆਪਣੇ ਪੈਰਾਂ ਅੱਗੇ ਆਪ ਕੰਡੇ ਲਾ ਛੱਡੇ।
ਨਹੀਂ, ਦੇਖੋ, ਕਿਸੇ ਨੂੰ ਆਪਾਂ ਕਮਜ਼ੋਰ ਨਹੀਂ ਕਹਿ ਸਕਦੇ। ਗੱਲ ਹੁੰਦੀ ਹੈ ਕਿ ਪਿੱਛੇ ਕੋਈ ਉਹਦੀ ਜ਼ਿੰਮੇਵਾਰੀ ਲਵੇ ਕਿ ਅਸੀਂ ਜਿਤਾਵਾਂਗੇ। ਕਿਸੇ ਨੂੰ ਅਸੀਂ ਕਮਜ਼ੋਰ ਨਹੀਂ ਕਹਿ ਸਕਦੇ। ਇੱਥੋਂ ਕਾਂਗਰਸ ਜਿੱਤੀ ਵੀ ਹੋਈ ਹੈ ਸੀਟ, ਇੱਥੇ ਧਰਮਵੀਰ ਅਗਨੀਹੋਤਰੀ ਜਿੱਤੇ ਹੋਏ ਆ, ਮੇਜਰ ਸਿੰਘ ਲਾਲਪੁਰਾ ਜਿੱਤੇ ਹੋਏ। ਕਾਂਗਰਸ ਨੇ ਹਜੇ ਕਿ ਪੰਥਕ ਇਲਾਕਾ, ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ ਇਹ ਸੀਟ ਜਿੱਤੀ ਹੋਈ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਮੁੱਦਾ ਤਾਂ ਹੈ ਨਹੀਂਗਾ ਕਿ ਕਾਂਗਰਸ ਨੂੰ ਉੱਥੇ ਵੋਟ ਨਹੀਂ ਪੈਂਦੀ, ਕਾਂਗਰਸ ਨੂੰ ਵੋਟ ਪਈ ਹੈ। ਇੱਕ ਇੱਕ ਜਿਹੜੀ ਇਕੁਏਸ਼ਨ ਹੋਰ ਹੈਗੀ ਆ ਕਿ ਅਕਾਲੀ ਦਲ ਔਰ ਪੰਥਕ ਵੋਟ ਅਗਰ ਆਪਸ 'ਚ ਚਾਰ ਹਿੱਸਿਆਂ 'ਚ ਵੰਡੀ ਜਾਂਦੀ ਹੈ ਤੇ ਕਾਂਗਰਸ ਦੀ ਵੋਟ ਕਾਂਗਰਸ ਨੂੰ ਪੈ ਜਾਂਦੀ ਹੈ ਤੇ ਕਾਂਗਰਸ ਦਾ ਇਹਦੇ ਵਿੱਚ ਵੀ ਫਾਇਦਾ ਹੋ ਸਕਦਾ। ਦੇਖੋ, ਜਿਹੜੀ ਬੀਬੀ ਰੰਧਾਵਾ ਹੈ ਉਹ ਵੀ ਪੰਥਕ ਹੈ, ਪਰਿਵਾਰ ਉਹਨਾਂ ਦਾ ਪੰਥਕ ਹੈ, ਧਰਮੀ ਫੌਜੀ ਦੇ ਪਰਿਵਾਰ ਚੋਂ ਹੈ। ਜਿਹੜੇ ਮਨਦੀਪ ਸਿੰਘ ਖੜੇ ਹੋਏ ਨੇ, ਸੰਦੀਪ ਸੰਨੀ ਦੇ ਬਾਈ, ਉਹ ਵੀ ਪੰਥਕ ਹਲਕਿਆਂ ਤੋਂ ਹੀ ਸਮਝ ਲਈਏ, ਪੰਥਕ ਸਫਾਂ ਚੋਂ ਨਿਕਲ ਕੇ ਆਏ ਹੋਏ ਨੇ। ਤੇ ਜੇ ਆਪਾਂ ਗੱਲ ਕਰੀਏ ਕਿ ਅਕਾਲੀ ਦਲ ਦੇ ਕੈਂਡੀਡੇਟ ਦਾ ਤਾਂ ਦੱਸਤਾ, ਹਰਮੀਤ ਸਿੰਘ ਸੰਧੂ ਹੈ ਜਿਹੜੇ, ਉਹ ਅਕਾਲੀ ਦਲ ਦੇ ਦੋ ਵਾਰ ਐਮਐਲਏ ਰਹਿ ਚੁੱਕੇ, ਉਹਨਾਂ ਦਾ ਵੀ ਪੰਥਕ ਕਨੈਕਸ਼ਨ ਗਿਣਿਆ ਜਾ ਸਕਦਾ। ਯਾਨੀ ਕਹਿਣ ਦਾ ਮਤਲਬ ਹੈਗਾ ਕਿ ਪੰਥਕ ਵੋਟ ਤਿੰਨ ਤੇ ਚਾਰ ਘਰਾਂ 'ਚ ਡਿਵਾਈਡ ਹੋ ਜਾਂਦੀ ਹੈ ਤੇ ਜੇ ਕਾਂਗਰਸ ਦੀ ਵੋਟ ਕਾਂਗਰਸ ਨੂੰ ਪੈ ਜਾਂਦੀ ਹੈ ਤੇ ਕਿਤੇ ਨਾ ਕਿਤੇ ਕਾਂਗਰਸ ਦਾ ਰਸਤਾ ਸਾਫ਼ ਵੀ ਹੋ ਸਕਦਾ। ਲੇਕਿਨ ਆਪਾਂ ਕਮਜ਼ੋਰ ਕੈਂਡੀਡੇਟ ਉਦੋਂ ਤੱਕ ਆਪਾਂ ਗਿਣ ਸਕਦੇ ਹਾਂ ਜਦੋਂ ਤੱਕ ਲੱਗੇ ਕਿ ਨਹੀਂ ਇਹ ਤਾਂ ਪਿੰਡ ਦੇ ਵਿੱਚ, ਲੇਕਿਨ ਇੱਕ ਪਿੰਡ ਦੇ ਤੱਕ ਹੀ ਇਹਨਾਂ ਦਾ ਦਾਇਰਾ। ਲੇਕਿਨ ਕਰਨ ਸਿੰਘ ਬੁਰਜ ਦਾ ਥੋੜਾ ਜਿਹਾ ਉੱਥੇ ਭਲਾ ਪ੍ਰਭਾਵ ਇਲਾਕੇ 'ਚ ਹੈਗਾ। ਹੁਣ ਪ੍ਰਤਾਪ ਬਾਜਵਾ ਕੱਲ੍ਹ ਦੇ ਉੱਥੇ ਡੇਰਾ ਲੈ ਕੇ ਬੈਠ ਗਏ ਨੇ, ਉਹਨਾਂ ਨੇ ਕੱਲ੍ਹ ਮੀਟਿੰਗ ਵੀ ਲਿੱਤੀ ਹੈ, ਵੱਡੇ ਵੱਡੇ ਕਾਂਗਰਸੀ ਲੀਡਰਾਂ ਨਾਲ ਕੱਲ੍ਹ ਗੱਲਬਾਤ ਵੀ ਕੀਤੀ ਹੈ। ਕੋਸ਼ਿਸ਼ ਕਰਨਗੇ ਬਈ ਕਿਸੇ ਤਰੀਕੇ ਅਸੀਂ ਇਸ ਵੋਟ ਪਰਸੈਂਟੇਜ ਨੂੰ ਜਿਹੜਾ ਅੱਗੇ ਲੈ ਕੇ ਜਾਈਏ, aam admi party ਨੂੰ ਟੱਕਰ ਦਈਏ, ਭਾਈ ਮਨਦੀਪ ਸਿੰਘ ਨੂੰ ਟੱਕਰ ਦਈਏ। ਲੇਕਿਨ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ ਵੀ ਕਾਂਗਰਸ ਦੀ ਆਪਸੀ ਧੜੇਬਾਜ਼ੀ ਇਸ ਸੀਟ ਨੂੰ ਫੇਰ ਹਰਾਉਂਦੀ ਹੈ। ਜੋ ਹਜੇ ਤੱਕ ਸਮਝ ਗਏ, ਹਜੇ ਤੱਕ ਮੈਂ ਜੇ ਪੁਰਾਣੀਆਂ ਜਿੰਨੀਆਂ ਚੋਣਾਂ ਹੈਗੀਆਂ ਸਾਰੀਆਂ ਮੈਂ ਜੇ ਕੈਲਕੂਲੇਟ ਕਰਾਂ ਤੇ ਹਰ ਹਰ ਚੋਣ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਕਾਂਗਰਸ ਨੇ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ, ਇੱਕ ਦੂਜੇ ਨੂੰ ਹਰਾਇਆ ਹੀ ਆ।
ਡਾਕਟਰ ਸਾਹਿਬ, ਇਹ ਵੀ ਨਹੀਂ ਭੁੱਲਣਾ ਚਾਹੀਦਾ, ਤਰਨਤਾਰਨ ਉਸ ਲੋਕ ਸਭਾ ਸੀਟ ਦਾ ਹਿੱਸਾ ਆ ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਹੈ, ਔਰ ਵੱਡੀ ਗੱਲ ਹੁਣ ਸੰਦੀਪ ਸਨੀ ਦਾ ਭਰਾ ਮਨਦੀਪ ਸਿੰਘ ਵੀ ਹੈਗਾ, ਔਰ ਨਾਲੋਂ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਸਪੋਰਟ ਚਲੋ ਹੋ ਸਕਦਾ ਕਿ ਮਿਲ ਜਾਵੇ। ਮਤਲਬ ਪੰਥ ਜਿਹੜਾ ਉਹ ਇੱਕ ਪਾਸੇ ਇਕੱਠਾ ਹੋ ਸਕਦਾ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਕੀ ਕੋਈ ਫਰਕ ਆਊਗਾ?
ਦੇਖੋ, ਬਿਲਕੁਲ ਪੰਥ ਦੀ ਜਿਹੜੀ ਨਾ, ਮੈਂ ਤੁਹਾਨੂੰ ਅੱਜ ਦੱਸਦਾ ਕਿ ਪੰਥਕ ਵੋਟ ਉਸ ਹਲਕੇ 'ਚ ਬਹੁਤ ਅਹਿਮੀਅਤ ਰੱਖਦੀ ਹੈ। ਬਿਨਾਂ ਪੰਥਕ ਵੋਟ ਤੁਸੀਂ ਉਸ ਫੈਕਟਰ ਨੂੰ ਡਿਸਾਈਡ ਨਹੀਂ ਕਰ ਸਕਦੇ। ਲੋਕੀ ਜਿੰਨਾ ਮਰਜ਼ੀ ਕਹੀ ਜਾਣ ਬਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ 'ਚ ਹੈ, ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਅੱਜ ਵੀ ਪ੍ਰਭਾਵ ਹੈ। ਤਰਨ ਤਾਰਨ 'ਚ ਨਸ਼ੇ ਦਾ ਮੁੱਦਾ ਹੈ, ਨਸ਼ੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਬਹੁਤ ਕੰਮ ਕੀਤਾ ਹੈ, ਕਾਫੀ ਨੌਜਵਾਨਾਂ ਨੂੰ ਨਸ਼ਾ ਛੁਡਾਇਆ, ਉਹਨਾਂ ਨੂੰ ਖਾਲਸਾ ਪੰਥ ਦੇ ਨਾਲ ਜੋੜਿਆ, ਅੰਮ੍ਰਿਤਪਾਨ ਕਰਾਇਆ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਸਿੰਘ ਬਣਾਇਆ। ਔਰ ਉਹ ਲੋਕੀ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਪਏ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਇਹ ਚੰਗੇ ਕੰਮ ਹੈ। ਹੁਣ ਨਸ਼ਾ ਤਰਨ ਤਾਰਨ ਦਾ ਸਭ ਤੋਂ ਵੱਡਾ ਮੁੱਦਾ, ਕੀ ਉਸ ਨਸ਼ੇ ਦੇ ਮੁੱਦੇ ਦੇ ਉੱਤੇ ਕਿੰਨਾ ਕੁ ਉਸ ਫਲੇਅਰ ਅਪ ਹੁੰਦਾ, ਭਾਈ ਮਨਦੀਪ ਸਿੰਘ ਦੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਕਿੰਨੀ ਸਪੋਰਟ ਆਉਂਦੀ ਆ। ਜੇ ਨਸ਼ੇ ਦਾ ਮੁੱਦਾ ਉਸ ਤਰਨ ਤਾਰਨ ਦੇ ਇਲਾਕੇ 'ਚ ਫੈਲ ਗਿਆ ਔਰ ਪੰਥਕ ਮੁੱਦਾ ਫੈਲ ਗਿਆ ਕਿ ਇਸ ਪਰਿਵਾਰ ਨੇ ਜਿਹੜਾ ਸੂਬਾ ਸਰਹੰਦ ਹੈ ਉਹਨੂੰ ਸੋਧਾ ਲਾਇਆ, ਉਹਨੂੰ ਜੇਲ੍ਹ 'ਚ ਮਾਰਿਆ ਇਸ ਪਰਿਵਾਰ ਨੇ, ਇਹ ਸਿੱਖਾਂ ਦੇ ਉੱਤੇ, ਸਾਡੇ ਦੇ ਉੱਤੇ ਕਰਜ਼ਦਾਰ ਹੈ, ਇਹ ਕਰਜ਼ ਹੈ ਸਾਡੇ ਸਿੱਖ ਸਮੁਦਾਇ ਤੇ, ਪੰਥ ਦੇ ਬਹੁਤ ਵੱਡਾ ਕਰਜ਼ਾਈ ਹੈ। ਤੇ ਪੰਥ ਜੇ ਉਹਦਾ ਕਰਜ਼ਾ ਮੋੜਨਾ ਚਾਹਵੇ ਤੇ ਫਿਰ ਵੋਟ ਇੱਕ ਪੱਖੀ ਵੀ ਪੈ ਸਕਦੀ ਆ। ਹੁਣ ਤੁਸੀਂ ਇਹ ਦੇਖੋ, ਜਦੋਂ ਫਰੀਦਕੋਟ ਦੀ ਲੋਕ ਸਭਾ ਚੋਣ ਸੀ, ਮੈਨੂੰ ਅੱਜ ਵੀ ਯਾਦ ਹੈ, ਲੋਕੀ ਕਹਿ ਰਹੇ ਸੀ ਕਰਮਜੀਤ ਅਨਮੋਲ ਜਿੱਤ ਗਿਆ, ਏਜੰਸੀਆਂ ਕਹਿ ਰਹੀਆਂ ਸੀ, ਇੰਟੈਲੀਜੈਂਸ ਰਿਪੋਰਟਾਂ ਆ ਰਹੀਆਂ ਸੀ। ਲੇਕਿਨ ਜਿਹੜਾ ਚਾਰ ਪੰਜ ਦਿਨ ਪਹਿਲਾਂ ਇੱਕ ਵਾਕ ਚੱਲਿਆ ਕਿ ਇਹ ਉਸ ਟੱਬਰ ਦਾ ਕਰਜ਼ ਸਾਨੂੰ ਮੋੜਨਾ ਚਾਹੀਦਾ ਜਿਹਨੇ ਇੰਦਰਾ ਗਾਂਧੀ ਕੋਲੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲਿੱਤਾ। ਜਦੋਂ ਇਹ ਵਾਕ ਚੱਲਿਆ, ਪੰਥ ਇੱਕ ਸਾਈਡ ਤੇ ਹੋ ਗਿਆ, ਸਿੱਖ ਕੌਮ ਇੱਕ ਸਾਈਡ ਤੇ ਹੋ ਗਈ ਤੇ ਸਿੱਖ ਕੌਮ ਨੇ ਉਹ ਇੱਕ ਸਾਈਡ ਤੇ ਹੋ ਕੇ ਕਰਮਜੀਤ ਅਨਮੋਲ ਹਾਰ ਗਿਆ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਗਏ। ਹੁਣ ਵੀ ਉਦਾਂ ਦਾ ਹੀ ਇਕੁਏਸ਼ਨ ਹੈਗੀ ਹੈ। ਜੇ ਇਹ ਨਿਕਲ ਗਿਆ ਵਾਕ, ਜੇ ਇਹ ਵਾਕ ਨਿਕਲ ਗਿਆ ਕਿ ਸੂਬਾ ਸਰਹੰਦ ਤੇ ਜਿਹੜੀ ਹੈ ਸਾਡੇ ਸਿੱਖਾਂ ਦੇ ਉੱਤੇ ਫੇਕ ਐਨਕਾਊਂਟਰ ਕੀਤੇ ਗਏ, ਸਿੱਖਾਂ ਨੂੰ ਨਜਾਇਜ਼ ਮਾਰਿਆ ਗਿਆ, ਨਸਲਕੁਸ਼ੀ ਕੀਤੀ, ਸੂਬਾ ਸਰਹੰਦ ਆਪਣੇ ਆਪ ਨੂੰ ਬਹੁਤ ਵੱਡਾ ਸੂਬਾ ਸਿੰਘ ਸਰਹੰਦ ਕਹਿੰਦਾ ਸੀ ਕਿ ਮੇਰੇ ਵਰਗਾ ਕੋਈ ਨਹੀਂ ਜ਼ਾਲਮ, ਸੂਬਾ ਸਰਹੰਦ ਹੀ ਕਹਿੰਦਾ ਸੀ।
ਸੂਬਾ ਸਰਹੰਦ ਹੀ ਕਹਿੰਦਾ।
ਤੇ ਜੇ ਉਹ ਵਾਕ ਨਿਕਲ ਗਿਆ ਕਿ ਸਿੱਖਾਂ ਦੀ ਪੰਥ ਦੀ ਡਿੱਗੀ ਹੋਈ ਪੱਗ ਨੂੰ ਭਾਈ ਸੰਦੀਪ ਸਿੰਘ ਸਨੀ ਨੇ ਸਿਰ ਤੇ ਦੁਬਾਰਾ ਰੱਖਿਆ, ਤੇ ਫਿਰ ਇਹਦਾ ਇਹਦੇ ਅੱਗੇ ਕੌਣ ਖੜਾ ਹੋਊਗਾ ਇਸ ਹਨੇਰੀ ਦੇ ਅੱਗੇ? ਅੰਡਰ ਕਰੰਟ ਜ਼ਮੀਨ ਦੇ ਹੇਠਾਂ ਬਹੁਤ ਵੱਡਾ ਪੰਥ ਦਾ ਅੰਡਰ ਕਰੰਟ ਹੈਗਾ। ਪਿਛਲੇ ਸਾਲ ਜਿਹੜੀ ਚੋਣ ਹੋਈ ਦੋ ਹਜ਼ਾਰ ਚੌਵੀ ਚ, ਚੌਦਾਂ ਲੱਖ ਤੋਂ ਉੱਤੇ ਵੋਟ ਗਰਮ ਖਿਆਲੀਆਂ ਦੀ ਪਈ ਹੈ, ਜਿਹੜੀ ਪੰਥ ਨੂੰ ਸਮਰਪਿਤ ਸੀ, ਜਿਹੜੀ ਪੰਥ ਦੇ ਨਾਂ ਤੇ ਪਈ ਹੈ। ਇਸ ਕਰਕੇ ਇਸ ਨਬਜ ਨੂੰ ਸਮਝਣਾ ਪਵੇਗਾ। ਪੰਜਾਬ ਦੇ ਵਿੱਚ ਪੰਥਕ ਮੁੱਦੇ ਬਹੁਤ ਜ਼ਿਆਦਾ ਭਾਰੂ ਨੇ, ਖਾਸ ਕਰਕੇ ਮਾਝੇ ਦੀ ਬੈਲਟ 'ਚ, ਖਡੂਰ ਸਾਹਿਬ ਦੀ ਕੌਂਸਟੀਚੁਐਂਸੀ 'ਚ ਲੋਕ ਸਭਾ 'ਚ ਜ਼ਿਆਦਾ, ਇੱਧਰਲੇ ਪਾਸੇ ਪੱਟੀ 'ਚ ਜ਼ਿਆਦਾ ਹੈਗੇ, ਖੇਮਕਰਨ ਵੱਲ ਜ਼ਿਆਦਾ। ਅਗਰ ਇਹ ਮੁੱਦੇ ਨਿਕਲਦੇ ਗਏ, ਹਵਾ ਕਰ ਗਏ, ਤੇ ਫਿਰ ਕੌਣ ਅੱਗੇ ਹਨੇਰੀ ਦੇ ਅੱਗੇ ਖੜਾ ਹੋਊਗਾ? ਇਸ ਕਰਕੇ ਜਿਹੜਾ aam admi party ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾਣੀ ਹੈ, ਸੱਤਾ ਦੇ ਵਿੱਚ ਹੈਗੇ ਆ, ਉਹ ਕੋਸ਼ਿਸ਼ ਕਰਨਗੇ। ਹੋ ਸਕਦਾ ਉੱਥੇ ਇਹ ਵੀ ਕਹਿਣ ਬਈ ਹਰਮੀਤ ਸਿੰਘ ਸੰਧੂ ਨੂੰ ਅਸੀਂ ਮੰਤਰੀ ਬਣਾਵਾਂਗੇ ਪੰਜਾਬ ਦਾ, ਲੋਕਾਂ ਦਾ ਥੋੜਾ ਰੁਝਾਨ ਵੱਧ ਜਾਂਦਾ, ਲੋਕਾਂ ਦਾ ਥੋੜਾ ਗ੍ਰਾਫ ਵੱਧ ਜਾਂਦਾ। ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਲੇਕਿਨ ਜੋ ਪੰਥਕ ਮਿਜਾਜ ਹੈ, ਜੋ ਪੰਥਕ ਸਫਿਆਂ 'ਚ ਗੱਲ ਚੱਲ ਰਹੀ ਹੈ, ਜੋ ਪੰਥਕ ਲੋਕੀ ਗੱਲਾਂ ਕਰਦੇ ਨੇ, ਉਹਨੂੰ ਮੈਂ ਆਪਣੇ ਸ਼ਬਦਾਂ ਵਿੱਚ ਤੁਹਾਡੇ ਲਾਗੇ ਦੱਸਦਾ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਹੁਣ ਸੁਖਬੀਰ ਸਿੰਘ ਬਾਦਲ ਬਾਰੇ ਗੱਲ ਕਰਨੀ ਚਾਹੁੰਦਾ ਮੈਂ। ਐਂ ਕਿਉਂ ਲੱਗ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੁਣ ਨਾ ਤਿੰਨਾਂ 'ਚ ਰਹਿ ਗਿਆ, ਨਾ ਤੇਰਾਂ 'ਚ ਰਹਿ ਗਿਆ ਤਰਨਤਾਰਨ 'ਚ?
ਨਹੀਂ, ਇੱਦਾਂ ਨਹੀਂ ਹੈ। ਸੁਖਬੀਰ ਸਿੰਘ ਬਾਦਲ ਨੇ ਵੀ ਬਹੁਤ ਤਗੜੇ ਘਰਾਣੇ ਚੋਂ ਟਿਕਟ ਦਿੱਤੀ ਹੈ, ਧਰਮੀ ਫੌਜੀ ਦੀ ਪਰਿਵਾਰ ਚੋਂ ਟਿਕਟ ਦਿੱਤੀ ਹੈ ਬੀਬੀ ਰੰਧਾਵਾ ਨੂੰ। ਲੇਕਿਨ ਗੱਲ ਇਹ ਹੈਗੀ ਹੈ ਕਿ ਉਸ ਅਕਾਲੀ ਦਲ ਦੀ ਅਸੈਪਟੈਂਸ ਹੁੰਦੀ ਹੈ ਕਿ ਨਹੀਂ ਹੁੰਦੀ। ਉਹ ਅਕਾਲੀ ਦਲ ਜਿਹੜਾ ਪੰਥ ਦਾ ਦੋਸ਼ੀ ਕਰਾਰ ਦਿੱਤਾ ਜਾ ਚੁੱਕੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਆਪਣੀ ਸਜ਼ਾ ਭੁਗਤ ਚੁੱਕੇ ਨੇ, ਬਾਹਰ ਆ ਗਏ ਨੇ, ਪਿੰਡਾਂ ਦੇ ਵਿੱਚ ਹੁਣ ਜਾ ਰਹੇ ਨੇ, ਹੜ੍ਹ ਪੀੜਤਾਂ ਦੇ ਵਿੱਚ ਲੋਕਾਂ 'ਚ ਉਹਨਾਂ ਨੇ ਚੰਗਾ ਕੰਮ ਕੀਤਾ, ਲੋਕਾਂ ਤੱਕ ਉਹਨਾਂ ਨੇ ਮਾਲੀ ਮਦਦ ਵੀ ਪਹੁੰਚਾਈ ਹੈ ਔਰ ਕਾਫੀ ਸੇਵਾ ਵੀ ਕੀਤੀ ਹੈ। ਲੋਕ ਉਹਨੂੰ ਕਿੰਨਾ ਕੁ ਉਹਨੂੰ ਆਪਣੇ ਦਿਲਾਂ 'ਚ ਲਾਹੁੰਦੇ ਨੇ, ਉਤਾਰਦੇ ਨੇ ਕਿ ਬਿਲਕੁਲ ਕੱਢ ਕੇ ਸਾਈਡ ਤੇ ਰੱਖ ਦਿੰਦੇ, ਆਉਣ ਵਾਲਾ ਵਕਤ ਦੱਸੂਗਾ। ਲੇਕਿਨ ਗੱਲ ਇਹ ਆ ਕਿ ਅਕਾਲੀ ਦਲ ਨੇ ਵੀ ਆਪਣੇ ਵੱਲੋਂ ਮਜ਼ਬੂਤ ਜਿਹੜਾ ਉਮੀਦਵਾਰ ਦਿੱਤਾ। ਬਾਕੀ ਉੱਥੇ ਪੈਸਾ ਵੀ ਬਹੁਤ ਲੱਗਣਾ ਉਸ ਸੀਟ ਦੇ ਉੱਤੇ। ਤੁਹਾਨੂੰ ਆ ਜਾਣਾ ਕੱਲ ਪਰਸੋਂ ਤੱਕ ਤੁਹਾਨੂੰ ਰੋਲੇ ਰੱਪੇ ਸੁਣਨੇ ਸ਼ੁਰੂ ਹੋ ਜਾਣੇ ਆ, ਕਿਉਂਕਿ ਅਕਾਲੀ ਦਲ ਵੀ ਕਿਸੇ ਤਰੀਕੇ ਕਹੂਗਾ ਕਿ ਅਸੀਂ ਨੰਬਰ ਦੋ ਤੇ ਆਈਏ। ਭਾਈ ਮਨਦੀਪ ਸਿੰਘ ਦੇ ਵੀ ਪੰਥ ਦੀ ਕੋਸ਼ਿਸ਼ ਹੋਊਗੀ, ਪੰਥਕ ਜਿਹੜੇ ਚਹੇਤੇ ਨੇ ਜਾਂ ਪੰਥ ਨੂੰ ਨਾਮ ਲੇਵਾ ਨੇ, ਵੀ ਅਸੀਂ ਪੰਥ ਦੀਆਂ ਚੜ੍ਹਦੀ ਕਲਾ ਲਈ ਭਾਈ ਮਨਦੀਪ ਸਿੰਘ ਨੂੰ ਜਾਂ ਤਾਂ ਜਿਤਾਈਏ ਜਾਂ ਦੂਜੇ ਨੰਬਰ ਤੇ ਲੈ ਕੇ ਆਈਏ। ਸੋ ਹਰ ਪਾਸਿਓਂ ਜ਼ੋਰ ਲੱਗਣਾ। ਕਾਂਗਰਸ ਦੇ ਬਾਜਵਾ ਨੇ ਆਪਣੀ ਇੱਜ਼ਤ ਬਚਾਣੀ ਹੈ, ਕਿਉਂਕਿ ਹੁਣ ਸਾਰਾ ਭਾਰ ਬਾਜਵਾ ਦੇ ਮੋਢਿਆਂ ਦੇ ਉੱਤੇ ਹੈਗਾ। ਜੇ ਬਾਜਵਾ ਵੀ ਉਹ ਜੇ ਵੋਟ ਨਾ ਪਈ ਕਰਨ ਸਿੰਘ ਬੁਰਜ ਨੂੰ, ਫਿਰ ਬਾਜਵਾ ਜ਼ਿੰਮੇਦਾਰ ਬਣਨਗੇ ਇਹਦੇ। ਇਸ ਕਰਕੇ ਤਾਕਤ ਪੂਰੀ ਲੱਗਣੀ ਆ ਔਰ ਆਉਣ ਵਾਲਾ ਦਿਨ ਜਿਹੜਾ ਤਰਨ ਤਾਰਨ ਦਾ ਬਹੁਤ ਗਰਮ ਮਾਹੌਲ ਰਹੇਗਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਤਰਨਤਾਰਨ ਦੇ ਵਿੱਚ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਉਦ ਤੱਕ ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ one india punjabi.